ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੂਰੇ ਪੰਜਾਬ ਅੰਦਰ ਯੂਥ ਅਕਾਲੀ ਦਲ ਜ਼ਿਲ੍ਹਾ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਯੂਥ ਅਕਾਲੀ ਦਲ ਦਿਹਾਤੀ ਮੋਗਾ ਦੇ ਪ੍ਰਧਾਨ ਦਾ ਤਾਜ ਨਿਹਾਲ ਸਿੰਘ ਵਾਲਾ ਦੇ ਕੌਂਸਲਰ ਜਗਦੀਪ ਸਿੰਘ ਗਟਰਾ ਦੇ ਸਿਰ ਸਜਿਆ ਹੈ। ਖਬਰ ਪਹੁੰਚਦਿਆਂ ਹੀ ਨਿਹਾਲ ਸਿੰਘ ਵਾਲਾ ਦੀਆਂ ਅਕਾਲੀ ਸਫਾਂ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ। ਬੀਤੀ ਸ਼ਾਮ ਵਿੱਕੀ ਮੰਗਲਾ ਦੀ ਦੁਕਾਨ ਦੇ ਉੱਪਰ ਭਾਰੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਅਤੇ ਹਲਕੇ ਦੀ ਲੀਡਰਸ਼ਿਪ ਦਾ ਭਾਰੀ ਇਕੱਠ ਹੋਇਆ। ਇਸ ਮੌਕੇ ਸ਼੍ਰੀ ਗਟਰਾ ਦੇ ਪ੍ਰਧਾਨ ਬਣਨ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ ਅਤੇ ਪਾਰਟੀ ਹਾਈ ਕਮਾਨ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਜਗਦੀਪ ਸਿੰਘ ਗਟਰਾ ਨੇ ਵੀ ਆਪਣਾ ਕਾਰਜ ਤਨਦੇਹੀ ਦੇ ਨਾਲ ਨਿਭਾਉਣ ਦੀ ਗੱਲ ਆਖੀ ਹੈ।
ਅੱਜ ਦਾ ਜੀ ਸਭ ਤੋਂ ਪਹਿਲਾਂ ਤਾਂ ਜਿਹੜਾ ਜਗਦੀਪ ਸਿੰਘ ਜੀ ਗਟਰਾ ਜ਼ਿਲ੍ਹਾ ਯੂਥ ਦਾ ਪ੍ਰਧਾਨ ਬਣਾਇਆ ਮੋਗੇ ਜ਼ਿਲ੍ਹੇ ਦਾ, ਉਸ ਵਾਸਤੇ ਸਮੁੱਚੀ high command Sardar Sukhbir Singh ji Badal, deputy chief minister Punjab ਅਤੇ ਸਾਰੇ ਬਿਕਰਮਜੀਤ ਸਿੰਘ ਜੀ ਮਜੀਠੀਆ ਯੂਥ ਅਕਾਲੀ ਦਲ ਦੇ ਜੋ ਸਰਪ੍ਰਸਤ ਹੈ, ਤੇ ਮੋਗੇ ਜ਼ਿਲ੍ਹੇ ਦੇ ਜਿਨ੍ਹਾਂ ਨੇ ਮੋਗੇ ਜ਼ਿਲ੍ਹੇ ਤੇ ਬਹੁਤ ਵੱਡਾ ਹੱਥ ਹੈ ਜਥੇਦਾਰ ਤੋਤਾ ਸਿੰਘ ਜੀ, ਤੇ ਯੂਥ ਦੀ ਕਮਾਂਡ ਸੰਭਾਲ ਰਹੇ ਸਾਡੇ ਮੱਖਣ ਬਰਾੜ ਜੀ ਅਤੇ ਬੰਟੀ ਰਮਾਣਾ ਜੀ, ਤੇ ਸਮੁੱਚੀ ਹਾਈ ਕਮਾਂਡ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਰਦਾਰ ਜਗਦੀਪ ਸਿੰਘ ਜੀ ਗਟਰਾ ਜਿਹੜਾ ਕਿ ਯੂਥ ਦੇ ਕੰਮ ਲੰਬੇ ਸਮੇਂ ਤੋਂ ਕਰ ਰਿਹਾ ਸੀ, ਉਹਦੇ ਵਿੱਚ ਹਾਈ ਕਮਾਂਡ ਨੇ ਜਿਹੜਾ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਮੋਗੇ ਜ਼ਿਲ੍ਹੇ ਦਾ, ਉਹਦੇ ਵਿੱਚ ਬਹੁਤ ਵੱਡਾ ਤੇ ਵਧੀਆ ਫੈਸਲਾ ਹੈ। ਅੱਜ ਅਸੀਂ ਇਕੱਲੇ ਓਨਲੀ ਨਿਹਾਲ ਸਿੰਘ ਵਾਲਾ ਸਰਕਲ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਇਕੱਠ ਕਰਕੇ ਲੱਡੂ ਵੰਡੇ ਗਏ ਖੁਸ਼ੀ ਦੇ ਵਿੱਚ। ਇਸੇ ਤਰ੍ਹਾਂ ਹੀ ਮੋਗੇ ਜ਼ਿਲ੍ਹੇ ਦੇ ਸਾਰੇ ਸਰਕਲ ਆ ਜਿਹੜੇ 13 ਦੇ 13 ਸਰਕਲਾਂ ਦੇ ਵਿੱਚ ਇਸੇ ਤਰ੍ਹਾਂ ਯੂਥ ਦਾ ਇਕੱਠ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਵੱਡੀ ਲਾਮਬੰਦ ਯੂਥ ਨੂੰ ਕਰਾਂਗੇ, ਕਿਉਂਕਿ ਨੌਜਵਾਨਾਂ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਪਿਆਰ ਹੈ, ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਹੈ। ਪਹਿਲਾਂ ਜਿੱਥੇ ਯੂਥ ਅਕਾਲੀ ਦਲ ਬਹੁਤ ਵੱਡੀ ਜਿਹੜੀ ਰੀੜ੍ਹ ਦੀ ਹੱਡੀ ਸਮਝਿਆ ਜਾਂਦਾ ਸੀ, ਫੁਲਵਾੜੀ ਆ ਜਿਹੜੀ ਸਾਡਾ ਗੁਲਦਸਤਾ ਹੈ ਹਰਿਆਵਲੀ, ਉਹਦੇ ਵਿੱਚ ਚਾਰ ਚੰਨ ਲਾਉਣੇ, ਕਿਉਂਕਿ ਜਗਦੀਪ ਸਿੰਘ ਜੀ ਗਟਰਾ ਬਹੁਤ ਹੀ ਕਾਬਲ ਤੇ ਬਹੁਤ ਹੀ ਮਿਹਨਤੀ ਤੇ ਹਰ ਚਾਰੇ ਕੋਨਿਆਂ ਤੋਂ ਜਿਹਨੂੰ ਆਪਾਂ ਪੂਰਾ ਕਹਿੰਦੇ ਆ, ਉਹਦੇ 'ਚ ਪਾਰਟੀ ਨੇ ਬਹੁਤ ਵੱਡਾ ਸੁਚੱਜਾ ਜਿਹੜਾ ਫੈਸਲਾ ਲੈ ਕੇ ਅੱਜ ਜਿਹੜਾ ਫੈਸਲਾ ਕੀਤਾ ਸਾਡੇ ਮੋਗੇ ਜ਼ਿਲ੍ਹੇ ਨੂੰ, ਤੇ ਵਿਸ਼ੇਸ਼ ਤੌਰ ਤੇ ਕਿ ਮੈਂ 15 ਸਾਲ ਤੋਂ ਨਿਹਾਲ ਸਿੰਘ ਵਾਲਾ 'ਚ ਕੰਮ ਕਰਦਾ, ਤੇ ਨਿਹਾਲ ਸਿੰਘ ਵਾਲੇ ਨੂੰ ਜਿਹੜਾ ਮਾਣ ਦੇ ਕੇ ਜਥੇਦਾਰ ਤੋਤਾ ਸਿੰਘ ਜੀ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬਿਕਰਮ ਸਿੰਘ ਮਜੀਠੀਆ, ਬੰਟੀ ਰਮਾਣਾ ਜੀ, ਸਾਰੇ ਵਿਸ਼ੇਸ਼ ਤੌਰ ਤੇ ਮੱਖਣ ਬਰਾੜ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ।
2019 ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਸੰਭਾਵਨਾਵਾਂ ਹੈ ਜੀ ਅੱਗੇ ਜੀ?
ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ, ਤਕਰੀਬਨ ਮਾਰਚ ਦੇ ਵਿੱਚ ਜਿਹੜਾ ਕੈਂਡੀਡੇਟ ਦਾ ਸਾਡੀ ਹਾਈ ਕਮਾਂਡ ਆ ਦੱਸ ਦੂਗੀ। ਉਹਦੇ ਵਿੱਚ ਜਿਹੜਾ ਵੀ ਹਾਈ ਕਮਾਂਡ ਪਾਰਟੀ ਕੈਂਡੀਡੇਟ ਉਤਾਰੂਗੀ, ਅਸੀਂ ਸਮੁੱਚਾ ਜਿਹੜਾ ਜ਼ਿਲ੍ਹਾ ਜਥੇਦਾਰ ਦੀ ਰਹਿਨੁਮਾਈ ਥੱਲੇ ਅਸੀਂ ਪੂਰਾ ਉਹ ਤਨ ਮਨ ਨਾਲ ਜਿਹੜਾ ਮੋਗੇ ਜ਼ਿਲ੍ਹੇ ਵਿੱਚ ਚਾਰੇ ਹਲਕਿਆਂ ਦੇ ਵਿੱਚੋਂ ਅਸੀਂ ਲੀਡ ਦਵਾਵਾਂਗੇ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਜਿੱਤ ਦਵਾ ਕੇ ਭੇਜਾਂਗੇ ਮੋਗੇ ਜ਼ਿਲ੍ਹੇ 'ਚ।
ਧੰਨਵਾਦ।
ਮੈਂ ਧੰਨਵਾਦ ਕਰਦਾ ਸਾਡੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਾਡੇ ਸਰਪ੍ਰਸਤ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਤੇ ਸਾਡੇ ਯੂਥ ਦੇ ਪ੍ਰਧਾਨ ਬਿਕਰਮਜੀਤ ਮਜੀਠੀਆ ਜੀ ਦਾ ਤੇ ਬੰਟੀ ਰੋਮਾਣਾ ਜੀ ਦਾ, ਸਾਡੇ ਸਤਿਕਾਰਯੋਗ ਸਾਡੇ ਵੱਡੇ ਜਥੇਦਾਰ ਜੀ ਤੋਤਾ ਸਿੰਘ ਜੀ ਦਾ ਤੇ ਆਪਣੇ ਮੱਖਣ ਬਰਾੜ ਸਾਹਿਬ ਦਾ ਤੇ ਤੀਰਥ ਮਾਹਲਾ ਜੀ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦਾ ਇੰਨਾ ਵੱਡਾ ਮਾਣ ਦੇ ਕੇ ਬਖਸ਼ਿਆ। ਤੇ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਹਲਕੇ ਨੂੰ ਤੇ ਸਾਰੇ ਸਾਰੇ ਸੀਨੀਅਰ ਲੀਡਰਸ਼ਿਪ ਨੂੰ ਕਿ ਵੀ ਜੋ ਵੀ ਪਾਰਟੀ ਦਾ ਹਾਈ ਕਮਾਂਡ ਤੋਂ ਹੁਕਮ ਹੋਊਗਾ, ਉਹ ਵੱਧ ਚੜ੍ਹ ਕੇ ਕੰਮ ਦੇ ਵਿੱਚ ਹਿੱਸਾ ਪਾਵਾਂਗੇ ਤੇ ਪਾਰਟੀ ਦੇ ਵਾਧੇ ਲਈ ਕੰਮ ਕਰਾਂਗੇ।
ਯੂਥ ਜਿਹੜਾ ਥੋੜਾ ਜਿਹਾ ਪਾਰਟੀ ਤੋਂ ਪਾਸੇ ਹੋਇਆ ਹੈ, ਉਹਨੂੰ ਕਿਵੇਂ ਨਾਲ ਜੋੜੋਗੇ? ਕੀ ਤਰਜੀਹਾਂ ਕੀ ਹੋਣਗੀਆਂ? ਕਿਸ ਤਰ੍ਹਾਂ ਉਹਨਾਂ ਨੂੰ ਨਾਲ ਜੋੜ ਰਹੇ ਹੋ?
ਜਿਹੜਾ ਯੂਥ ਪਹਿਲਾਂ ਵੀ ਪਾਰਟੀ ਨਾਲ ਵੈਸੇ ਬਹੁਤ ਆਏ, ਤਾਂ ਇਕੱਲਾ ਗੱਲਾਂ ਹੀ ਹੈ ਵੀ ਪਾਰਟੀ ਤੋਂ ਪਾਸੇ ਕੋਈ ਯੂਥ ਨਹੀਂ ਹੋਇਆ, ਪਾਰਟੀ ਨਾਲ ਹੀ ਯੂਥ ਆ। ਅੱਗੇ ਵੀ ਸਾਰਾ ਯੂਥ ਪਾਰਟੀ ਨਾਲ ਦੇ ਕਮਾਂਡ ਨਾਲ ਹੀ ਚੱਲ ਰਿਹਾ। ਹੁਣ ਵੀ ਜੋ ਕਿ ਨਸ਼ਿਆਂ ਦੇ ਜਾਂ ਹੋਰ ਵੀ ਕੋਈ ਕੰਮ ਕਾਰਜ ਯੂਥ ਅੱਗੇ ਚੱਲ ਰਿਹਾ, ਉਹਨੂੰ ਰੋਕ ਕੇ, ਉਹਨਾਂ ਨੂੰ ਸਮਝਾ ਕੇ ਅਸੀਂ ਉਹਨੂੰ ਪਾਰਟੀ ਨਾਲ ਉਹਨੂੰ ਤੋਰਾਂਗੇ।
ਨਿਹਾਲ ਸਿੰਘ ਵਾਲਾ ਤੋਂ Jagat Sewak TV ਲਈ ਪ੍ਰਦੀਪ ਢਿੱਲੋਂ ਦੀ ਰਿਪੋਰਟ।